ਆ ਪੈਂਟ ਸਟਾਈਲ ਹੈ, ਇਹ ਡੈਨਿਮ ਚ ਹੈ, ਕੋਟਨ ਦੇ ਅੰਦਰ ਹੈ।
ਕਰਾਚੀ ਦਿਖਾ ਦੋ ਤਾਂ ਵਧੀਆ ਗੱਲ ਹੋ ਜਾਂਦੀ।
ਬੱਚੇ ਹੁਣ
ਹੂੰ।
ਹੂੰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹੁੰਚੇ ਜੀ ਅਸੀਂ ਰੋਪੜ ਦੇ ਵਿੱਚ, ਬਹੁਤ ਹੀ ਮਸ਼ਹੂਰ ਦੁਕਾਨ ਤਾਂ ਹੈ ਨਹੀਂ, ਅਸੀਂ ਉਹ ਕਰੀ ਹੋਈ ਆ ਵੀਡੀਓ ਬਣਾ ਬਣਾ ਕੇ। ਹੋਰ ਕਿੱਦਾਂ ਵੀਰੇ, ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਚਲੋ ਬਸ ਵਧੀਆ, ਸਭ ਠੀਕ ਠਾਕ ਹੈ। ਮਾਮਾ ਜੀ ਕਹਿੰਦੇ ਉਹ ਵੀਰਾ ਹੀ ਤੁਸੀਂ ਮਸ਼ਹੂਰ ਕਰਿਆ ਵਾ, ਕਿਆ ਗੱਲ? ਮੈਂ ਕਿਹਾ ਇੱਕ ਤਾਂ ਸਾਡਾ ਉਹਦੇ ਨਾਲ ਪਿਆਰ ਪੈ ਗਿਆ, ਦੂਸਰੀ ਗੱਲ ਆਏ ਆ ਵੀ ਉਹ ਥੋੜੇ ਜਿਹੇ ਠੀਕ ਠੀਕ ਜੇ ਰੇਟ ਲਾ ਲੈਂਦੇ ਆ, ਤੀਸਰੀ ਗੱਲ ਆਏ ਆ ਸਾਡਾ ਅੱਧਾ ਪਿੰਡ ਉਹਨਾਂ ਕੋਲ ਹੀ ਜਾਂਦਾ ਹੈ, ਰਾਈਟ?
ਅੱਛਾ ਜੀ। ਹਾਂਜੀ ਹਾਂਜੀ ਬਿਲਕੁਲ।
ਦੇਖ ਲਓ ਫਿਰ ਏਦਾਂ ਹੀ ਆ ਫਿਰ। ਠੀਕ ਹੈ, ਇਹ ਮੇਰੇ ਮਾਮਾ ਜੀ ਆ, ਰੀਅਲ ਮਾਮਾ ਜੀ।
ਓਕੇ ਓਕੇ ਓਕੇ, ਆਹ ਵੀ ਵਧੀਆ ਹੈ, ਕਰਸ਼ ਦੇ ਅੰਦਰ ਹੈ, ਨੀਚੋਂ ਤੁਸੀਂ ਰਿਬ ਨੂੰ ਟਾਈਟ ਕਰਨਾ ਟਾਈਟ ਕਰ ਲਓ, ਲੂਜ਼ ਕਰਨਾ ਲੂਜ਼ ਕਰ ਲਓ, ਰਿਬ ਵੀ ਆ
ਹਾਂ। ਹੂੰ
ਮੈਂ ਸਮਝ ਗਈ।
ਜਾਂਦਾ। ਉਹ ਵਧੀਆ ਚੀਜ਼ ਹੈ।
ਹੂੰ ਯਾਰ ਇੰਨੀ ਕੁਆਲਿਟੀ ਦੇਖਦੀ ਅਸੀਂ ਤਾਂ ਲੋਅਰ ਦਾ ਰੰਗ ਹੀ ਦੇਖਿਆ ਸੀ, ਅਸੀਂ ਕੁਛ ਨਹੀਂ ਤਾਂ ਲੱਤਾ।
ਹਾਂਜੀ,
ਹਲੇ ਵੀਰਾ ਕਹਿੰਦਾ ਸੀਗਾ, ਕਹਿੰਦਾ ਪਸੰਦ ਆਊਗੀ ਤੁਹਾਡੇ ਮਾਮੇ ਨੂੰ ਇਹ ਜ਼ਰੂਰ।
ਆ ਪੈਂਟ ਉਹ ਚੀਜ਼ ਹੈ ਹੀ ਵਧੀਆ ਉਹ। ਹਾਂ।
ਹਾਂ, ਬਣੀ ਨਾ ਗੱਲ
ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਮੈਂ ਨਾ ਵਿਆਹ ਨੂੰ ਵੀ ਕਹਿੰਦਾ ਤਾਂ ਮੈਂ ਕਿਹਾ ਮੈਨੂੰ ਵਿਆਹ ਹੈ ਮੇਰੇ ਯਾਰ ਦੋਸਤ ਦਾ ਤਾਂ ਵੀ ਜਿਹੜੀ ਆ ਲੋੜ ਆ, ਮੈਂ ਇਹਦੇ ਨਾਲ ਦੀ ਲੱਗਣਾ ਵਿਆਹ ਨੂੰ ਵੀ ਉਹ ਪਾ ਕੇ ਜਾਣਾ, ਪਰ ਲੇਕਿਨ ਮੇਰੇ ਕੋਲ ਇਹ ਤਾਂ ਕਹਿੰਦੀ ਆ ਜਾ ਮਾਮੇ, ਪਰ ਮੇਰੇ ਕੋਲ ਟਾਈਮ ਨਹੀਂ ਤਾਂ।
ਯਾਰ ਦੋਸਤ ਦਾ।
ਚਲੋ ਕੋਈ ਗੱਲ ਨਹੀਂ, ਆ ਦੇ ਦਾਂਗੇ, ਆ ਜਾਣਾ ਇਹ ਵੀ ਕੱਲ੍ਹ ਨੂੰ ਸਟਾਕ ਮਿਲ ਜਾਣਾ ਉਹ ਵੀ,
ਹੂੰ
ਹੂੰ ਇਹ ਤਾਂ ਹੁਣ ਜਸਮੀਨ ਨੇ ਕਿਰਪਾ ਕਰੂਗੀ, ਲੈ
ਉਹ ਕੱਲ੍ਹ ਨੂੰ ਆ ਜਾਣਾ।
ਕੋਈ ਨਹੀਂ, ਬਸ ਵੀਰੇ ਤੁਸੀਂ ਸਮਝ ਗਏ ਨਾ ਕਿਵੇਂ
ਲੈ ਕੇ ਜਾਊਗੀ।
ਹੁਣ ਹੁਣ ਮਾਮਾ ਜੀ ਨੂੰ ਇਕੱਠੇ ਹੀ ਚਾਰ ਪੰਜ ਦਵਾ ਦਿਓ, ਠੀਕ ਹੈ?
ਦੀ ਮੰਗਦੇ ਆ ਫਿਰ।
ਨਾਲ ਚਾਰ ਪੈਸੇ ਸਾਨੂੰ ਵੀ ਬਟਾ ਕੇ ਜਾਣਾ।
ਆਹ, ਠੀਕ ਹੈ, ਰਾਈਟ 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 ਰਾਈਟ।
ਤੇ ਇਹਦਾ ਵੈਸੇ ਚਲੋ ਰੇਟ ਰੂਟ ਕਿਹਾ ਨਾ ਵੈਸੇ?
ਇਹ ਆਪਾਂ ਨੂੰ ਛੇ ਸੌ ਪੰਜਾਹ ਪੈ ਜਾਣਾ ਭਾਜੀ। ਆਹ ਆਹ ਇਹ ਇਹ ਪੰਜ ਸੌ ਪੰਜਾਹ ਹੈ, ਉਹ ਛੇ ਸੌ ਪੰਜਾਹ ਹੈ, ਸੱਤ ਸੌ।
ਇਹ ਕਿੰਨੇ ਦਾ? ਜਾ ਜਾ ਦੱਸ ਰੇਟ ਤਾਂ
ਜਾਇਜ਼ ਭਾਜੀ, ਜਾਇਜ਼। ਇਹ ਕ੍ਰੈਸ਼ ਆ ਭਾਜੀ, ਇਹ ਮੈਂ ਅੱਠ ਸੌ ਸਾਢੇ ਅੱਠ ਸੌ ਦਾ ਹੀ ਵਿਕਦਾ ਆਪਣੇ ਕੋਲ। ਚੀਜ਼ਾਂ ਹਿਸਾਬ ਨਾਲ ਪੈਸੇ ਆ, ਫਾਲਤੂ ਮੰਗਣੇ ਨਹੀਂ, ਮੈਂ ਛੱਡਣੇ ਨਹੀਂ। ਉਹ ਆ।
ਨਾ ਫਿਰ ਤੁਸੀਂ ਵੀਡੀਓ 'ਚ ਪਿੱਠ ਦਿਖਾ ਕੇ ਕਾਹਤੇ ਗੱਲ ਕਰ ਰਹੇ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ ਵੀ ਹਾਂ ਅੰਨੇ ਦੀ ਤਾਂ ਅੰਨੇ ਦੀ ਆ।
ਅੱਛਾ ਅੱਛਾ। ਇੱਕ ਆਹ ਆਹ ਤੁਸੀਂ ਡਰਾਈ ਫਿਟ ਆਹ ਲੈ ਗਏ ਸੀਗੇ।
ਨਹੀਂ, ਇਹ ਚੀਜ਼ ਥੋੜੀ ਦੀ ਉਹ।
ਇਹ ਚੀਜ਼ ਕੱਪੜਾ ਇਹ ਆ, ਮਤਲਬ ਕਿ ਉਹ ਆਈਟਮ ਉਹ ਪੈਟਰਨ ਅਲੱਗ ਹੈ, ਕੱਪੜਾ ਇਹ ਉਹ ਕੱਲ੍ਹ ਨੂੰ ਮਿਲ ਜਾਏਗੀ, ਉਹ ਤਾਂ ਕੱਲ੍ਹ ਨੂੰ ਆਊਗੀ।
ਹੂੰ ਉਹ ਚੀਜ਼ ਕੁਝ ਹੋਰ ਸੀ ਨਾ।
ਉਹ ਤਾਂ ਮੇਰੀ ਰੈਗੂਲਰ ਆਈਟਮ ਵਿਕਦੀ ਆ, ਉਹ ਮਿਲਦੀ ਆ, ਨਾਲ ਇਹ ਖਤਮ ਹੋ ਜਾਂਦੀ ਹੈ। ਉਹ ਰੈਗੂਲਰ ਵਿਕਦਾ ਉਹ ਨਾਲ।
ਉਹਦਾ ਕਿਆ ਰੇਟ ਆ ਵੈਸੇ?
ਉਹ ਪੰਜ ਸੌ, ਪੰਜ ਸੌ ਪੰਜਾਹ, ਛੇ ਸੌ ਬਸ ਇਹੀ ਆ ਉਹਦਾ।
ਹੂੰ
ਉਹ ਗਈ ਵੀ ਹੈ, ਪੰਜ ਸੌ ਪੰਜਾਹ ਵਾਲੀ ਗਈ ਵੀ ਸਾਨੂੰ, ਸਾਢੇ ਪੰਜ ਸੌ ਵਾਲੀ ਗਈ ਵੀ ਹੈ।
ਹੂੰ ਹੂੰ ਹੂੰ
ਉਹ ਜਦ ਆਏ ਸੀਗੇ ਘਰ ਦੇ ਨਾਲ ਜਾਂ ਲਈ।
ਤੇ ਫਿਰ ਹੁਣ ਤੁਸੀਂ ਜਾਇਜ਼ ਜਾਇਜ਼ ਦੱਸੋ ਕਿਆ ਲੱਗਦਾ
ਜਾਇਜ਼ ਭਾਜੀ, ਕਹਿਣ ਦੀ ਲੋੜ ਹੀ ਨਹੀਂ, ਮੈਂ ਜਾਇਜ਼ ਕੀ ਕਰਨਾ। ਜੇ ਕਸਟਮਰ ਕਰਨਾ ਮੈਂ ਸੱਤ ਸੌ ਪੰਜਾਹ ਬੋਲਦੇ ਤੇ ਕਲਰ ਹੋਰ ਮਿਲ।
ਇਹਦੇ ਵਿੱਚ ਕੁਛ? ਇਹਦੇ ਵਿੱਚ ਵਾਈਟ 'ਚ ਕੁਛ ਮਤਲਬ ਇਦਾਂ ਹੀ ਹੋਵੇ, ਨਾ ਹੋਵੇ? ਹਾਂ, ਵਾਈਟ 'ਚ
ਵਾਈਟ ਪੱਟੀ ਦਾ ਕੰਟਰਾਸਟ ਆਊਗਾ ਜੀ, ਕਾਹ ਲੈ ਲਓ ਫਿਰ ਇਹਨੂੰ।
ਜੇ ਨਾ ਹੋਵੇ, ਮੈਂ ਉਹ ਗੱਲ ਕਰਦਾ।
ਪੱਟੀ ਨਾ ਹੋਵੇ
ਨਹੀਂ ਨਹੀਂ, ਵਾ- ਪੱਟੀ ਹੋਵੇ ਕੋਈ ਗੱਲ ਨਹੀਂ, ਵਾਈਟ 'ਚ ਨਾ ਹੋਵੇ ਪੱਟੀ
ਮਤਲਬ ਵਾਈਟ ਕਲਰ ਦੀ ਪੱਟੀ ਨਾ ਹੋਵੇ।
ਆ ਜਨਾ ਕਾਰਗੋ ਸਟਾਈਲ ਅੱਠ ਸੌ ਦੀ ਰੇਂਜ ਲੱਗ ਜੂਗਾ ਤੁਹਾਨੂੰ।
ਉਹ ਚੀਜ਼ ਅਲੱਗ ਆ ਜੀ, ਬੱਤੀ ਤੁਹਾਡੀ ਡਾਰਕ ਆ ਗਈ। ਹੈ ਡੋਬੀ ਚ ਇਹ ਇਹ ਡੋਬੀ ਫੈਬਰਿਕ।
ਮੈਂ ਸਮਝ ਗਿਆ ਤੁਹਾਡੀ ਗੱਲ, ਵਧੀਆ ਚੀਜ਼ ਆ।
ਮਾਮਾ ਨੇ ਕਹਿਣਾ ਨਾ ਬਹੁਤ ਮਹਿੰਗੀ ਆ, ਬਹੁਤ ਮਹਿੰਗੀ ਆ, ਜੈਸਮੀਨ ਕਿੱਥੇ ਲਿਆਈ ਤੂੰ ਮੈਨੂੰ?
ਚਲ ਰੇਟ ਤਾਂ ਕਰ ਲਾਂਗੇ, ਕੋਈ ਗੱਲ ਨਹੀਂ।
ਆ ਲਓ, ਆ ਦੇਖੋ ਰੇਟ ਦਾ ਤਾਂ ਕੋਈ ਗੱਲ ਨਹੀਂ।
ਹਾਂ, ਆ ਬਣੀ ਨਾ ਗੱਲ, ਪਹਿਲਾਂ ਚੀਜ਼ ਪਸੰਦ ਕਰ ਲਓ।
ਆ ਛੇ ਸੌ ਪੰਜਾਹ ਲੱਗ ਰੁਪਏ।
ਕੋਈ ਗੱਲ ਨੀ, ਵੀਰੇ ਨੂੰ ਦੋ ਚਾਰ ਕੁ ਮਾੜੀ ਜਿਹੀਆਂ ਗੱਲਾਂ ਬੋਲਣੀਆਂ ਨੇ, ਆਪੇ ਪਿੰਗਲ ਜਾਣਾ।
ਉਹ ਅੱਜ ਤਾਂ ਪਹਿਲੇ ਵੀ ਅਗਲੇ ਵੀ ਗਰਮੀ ਕਰਕੇ ਕੰਮ ਕਰ ਹੈ ਨਹੀਂ।
ਇਹਦੇ ਵਿੱਚ ਹੋਰ ਹੈ ਨਹੀਂ ਕੁਛ
ਹਾਂ,
ਉਹਦੇ ਚ ਭਾਜੀ ਉਹੀ ਰਹਿ ਗਿਆ, ਉਹ ਚ ਦੋ ਕਲਰ ਸੀਗੇ, ਇੱਕ ਆਹ ਕਲਰ ਸੀ।
ਇਹਦਾ?
ਹਾਂਜੀ,
ਇਹਦੇ 'ਚ ਵਾਈਟ ਫੇਰ ਪੱਟੀ ਆ ਗਈ।
ਪੱਟੀ ਦਾ ਵਾਈਟ ਨਾਲ ਸੋਹਣਾ ਲੱਗਣਾ ਹੈ।
ਹੂੰ ਮਾਮਾ ਜੀ, ਤੁਹਾਨੂੰ ਉਹ ਜੇਬਾਂ ਵਾਲੀ ਨਹੀਂ ਨਾ ਪਸੰਦ ਹੈ ਨਾ, ਜਿਹੜੀਆਂ ਗੋਡੇ ਤੇ ਵੀ ਜੇਬਾਂ ਹੁੰਦੀਆਂ, ਮੈਨੂੰ ਉਹ ਬਹੁਤ ਪਸੰਦ ਆ।
ਆਹ ਚੀਜ਼ ਨਹੀਂ,
ਹਾਂ,
ਇਹ ਕਾਰਗੋ ਸਟਾਈਲ ਆ ਜਾਂਦੀ ਹੈ।
ਕਾਰਬੋ ਸਟਾਈਲ, ਅੱਛਾ,
ਕੱਪੜਾ ਤਾਂ ਵੈਸੇ ਜਿੰਨਾ ਨਾਰਮਲ ਪਾਓ ਉਨਾ ਚੰਗਾ ਲੱਗਦਾ,
ਇੰਨਾ ਚੰਗਾ।
ਹਾਂ, ਸਿੰਪਲ ਸੋਬਰ ਹੀ ਵਧੀਆ ਲੱਗਦਾ। ਮੈਂ ਪਾਈ ਸਿੰਪਲ ਹੀ ਪਾਈ ਵੀ, ਸਿੰਪਲ ਲੋਅਰ, ਸਿੰਪਲ ਪੈਂਟ।
ਉਨਾ ਹੀ ਚੰਗਾ ਲੱਗਦਾ। ਚਲੋ ਤੁਹਾਡੀ ਤਾਂ ਦੁਕਾਨ ਹੈ, ਜੇ ਤੁਸੀਂ ਪੰਜ ਹਜ਼ਾਰ ਲਈ ਵਾਈਟ ਪਾ ਦੋ।
ਨਾ ਨਾ, ਉਹ ਦੁਕਾਨ ਤੇ ਹੀ ਤਾਂ ਚੱਕਰ, ਦੁਕਾਨ ਤੇ ਪੈਂਦਾ ਨਹੀਂ ਸੌਦਾ ਕਹਿਣ ਨੂੰ ਹੈ। ਹਲਵਾਈ ਆਪਣੀ ਮਠਾਈ ਆਪ ਨਹੀਂ ਖਾਂਦਾ।
ਹਾਂ,
ਨਹੀਂ ਖਾ ਹੁੰਦਾ,
ਨਹੀਂ ਨਹੀਂ, ਹਲਵਾਈ ਕਿੱਥੇ ਖਾਂਦਾ ਮਠਾਈ ਆਪਣੀ।
ਨਹੀਂ ਖਾ ਹੁੰਦਾ। ਇਹ ਕਿੰਨੇ ਦੀ ਆ?
ਇਹ ਸੇਮ ਹੀ ਉਹਦੇ ਨਾਲ ਦੇ ਛੇ ਸੌ ਪੰਜਾਹ ਵਾਲੀ।
ਸਿਕਸ ਨਾ। ਜਸਮੀਨ, ਤੈਨੂੰ ਕਿਹੜੀ ਚੰਗੀ ਲੱਗੀ?
ਦੱਸੋ ਜੀ।
ਮੈਨੂੰ ਮਾੜੀ ਜਿਹੀ ਆਪਸ਼ਨ ਤਾਂ ਕੱਢ ਕੇ ਦਿਓ ਵੀ ਇਹ ਆ ਦੋਹਾਂ ਚੋਂ ਇੱਕ ਇੱਕ ਬਲੈਕ ਕਹੀ ਹੈ, ਇੱਕ ਤੁਸੀਂ ਆ ਕਹੀ ਹੈ।
ਆਪਸ਼ਨ ਲੱਗੀ ਹੋਣੀ ਆ। ਆਹ ਇੱਕ ਉਹ ਬਲੈਕ
ਇਹ ਜੀ ਤੁਹਾਡੇ ਕੋਲ ਪਈ ਹੋ ਆ, ਫਿਰ ਤੁਹਾਨੂੰ ਬਲੈਕ ਲੈਣੀ ਚਾਹੀਦੀ ਆ।
ਬਲੈਕ ਬਲੈਕ ਕਰ ਲਓ। ਹੋਰ ਦੱਸੋ, ਟੀ ਸ਼ਰਟ ਲਾਵਾਂ ਨਾਲ ਵੀ
ਟੀ-ਸ਼ਰਟ ਲਾ ਦਿਓ, ਕੋਈ ਗੱਲ ਨਹੀਂ। ਤੇ ਇਹਦੇ ਨਾਲ ਕਿਹੜੀ ਲਾਉਂਗੇ?
ਲਾ ਦੇਣਾ, ਕੋਲਰ ਲਾਵਾਂ ਬੋਲੋ ਕੋਈ।
ਕੱਪੜਾ ਨਾ ਮੈਂ ਤੁਹਾਨੂੰ ਕਾਟਨ ਵਾਲੀ ਲਾਇਓ, ਪਰ ਕੱਪੜਾ ਨਾ ਬਿਲਕੁਲ ਹਲਕੀ ਹੋਵੇ ਟੀ-ਸ਼ਰਟ, ਪਤਾ ਹੀ ਨਾ ਲੱਗੇ ਪਾਏ ਹੋਏ, ਜਿੱਦਾਂ ਦੀ ਜਸਮੀਨ ਨਾਲ ਹੀ ਲਈ ਤੇ।
ਆਏ ਹਾਏ ਵੀਰੇ, ਚੁਆਇਸ ਸਾਡੀ ਵਧੀਆ।
ਨਹੀਂ, ਚੁਆਇਸ ਤਾਂ ਨਹੀਂ ਤੈਨੂੰ ਮਾੜੀ ਕਹੀ ਮੈਂ, ਤਾਂ ਹੀ ਤਾਂ ਇੰਨੀ ਦੂਰ ਆਇਆ ਚਮਕੌਰ ਛੱਡ ਕੇ।
ਅ
ਉਹ ਗੋਰ ਤੋਂ ਬਥੇਰੀ ਜਨਤਾ ਆਉਂਦੀ ਹੈ।
ਵੀਰੇ ਨੇ ਕਿਹਾ ਸੀ, ਕਹਿੰਦਾ ਇੱਕ ਵਾਰੀ ਤੂੰ ਮੇਰੇ ਕਹੇ ਤੇ ਆ ਲੈ ਕੇ ਜਾ, ਬਾਕੀ ਦੇਖਦੇ ਆ।
ਆਹ ਕੀ ਲੈ ਕੇ ਬੈਗ ਦੇ ਚੱਲੂਗਾ ਤਾਂ ਕੁਛ ਸਿੰਪਲ।
ਨਹੀਂ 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 ਨਹੀਂ, ਸਟਿੱਕਰ ਸਟੁੱਕਰ ਨਾ ਮੈਨੂੰ ਆਏ ਜੇ ਦਿਖਾਓ ਕੋਈ ਐ ਨਾ ਵੀ ਜਿਵੇਂ ਹੁਣ ਗਰਮੀ ਆ, ਪਿੱਛੇ ਚੁਭੀ ਜਾਂਦਾ ਸਟਿੱਕਰ ਵਗੈਰਾ।
ਮਾਮਾ ਬੁੜਾ ਹੋਣ ਲੱਗ ਗਿਆ ਨਾ ਵੀਰੇ,
ਉਹ
ਇਹ ਲੈ,
ਫੇਰ ਮਾੜਾ ਜਿਹਾ ਹੁਣ ਉਹ ਉਮਰ ਅਕੋਰਡਿੰਗ ਵੀ ਥੋੜਾ ਜਿਹਾ ਦੇਖਣਾ ਨਾ ਕੱਪੜਾ।
ਮੈਂ ਮਾਮੇ ਨੂੰ ਜਵਾਨ ਬਣਾ ਤੁਸੀਂ ਬੁੜਾ ਬਣਾ ਦੋ। ਆ ਲਾਈਕ ਕਰਾ ਮੈਂ ਕਿਆ ਕਹਿੰਦੇ ਆ ਲੋ, ਵੀ ਕੱਪੜਾ ਬਹੁਤ ਵਧੀਆ
ਹੂੰ, ਇਹ ਵਾਈਟ ਚ ਆ ਗਈ ਨਾ।
ਅੱਛਾ। ਆ ਲੈਣੀ ਬੇਸਿਕ ਪਾਊਚ ਵਾਲੀ, ਪਾਊਚ ਵਾਲੀ ਮਿਲ ਜਾਣੀ ਹੈ ਬੇਸਿਕ ਵਾਲੀ।
ਮਾਮਾ ਜੀ, ਤੁਸੀਂ ਰੈਗੂਲਰ ਹੀ ਜਿਹੜੀ ਤੁਸੀਂ ਪਾਈ ਵੀ ਆ।
ਬੇਸਿਕ ਨਾਲ ਤਾਂ ਆਹ ਚੀਜ਼ ਲੈ ਲਓ, ਵਧੀਆ ਲਓ, ਮਲਾਈ ਕੱਪੜਾ ਨਾਈਕੀ ਦਾ।
ਮਾਮਾ ਜੀ, ਤੁਸੀਂ ਡੇਲੀ ਰੂਟੀਨ ਨੂੰ ਪਾਉਣੀ ਕਿ ਆਉਣ ਜਾਣ ਨੂੰ?
ਕੁਛ ਨਹੀਂ ਪਤਾ ਮੇਰਾ।
ਫਿਰ ਉਸ ਅਕੋਰਡਿੰਗ ਲਓ ਨਾ। ਆ ਵੀ ਸੋਹਣਾ ਕਲਰ ਤਾਂ।
ਹਾਂਜੀ, ਆ ਹੈਵੀ ਦੇ ਅੰਦਰ ਆ ਜਾਂਦੀ।
ਐਡੀਡਸ ਦੀ।
ਨਹੀਂ
ਠੀਕ ਆ, ਲਾਈਕ ਠੀਕ ਆ।
ਉਹ ਪਿੰਕ ਕਲਰ ਦੀ ਦੋ, ਉਹਦੇ ਚ ਮਾਮੇ ਨੇ ਲੱਗਣਾ ਪੂਰਾ ਜਵਾਨ ਵੀਰ, ਜਿਹੜੀ
ਨਹੀਂ
ਅੱਛਾ ਜੀ, ਆ ਗਏ।
ਤੁਹਾਡੇ ਹੱਥ 'ਚ ਆ ਉੱਪਰ। ਹਾਂ, ਇਹਦੇ 'ਚ ਲੱਗਣਾ ਪੂਰਾ ਜਵਾਨ ਵੀਰ।
ਆਖਿਆ ਇਹ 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 ਦਿਖਾ ਦਿਓ ਜੀ।
ਇਹ ਦੋ, ਵਾਹ ਕਿੰਨੀ ਸੋਹਣੀ ਆ, ਦੇਖ ਲਓ।
ਪੂਰੇ ਰੋਪੜ ਦੇ ਫਰਾਸ ਨਹੀਂ, ਮੈਂ ਹੀ ਦਿਖੂੰਗਾ।
ਉਹ ਲਾਇਆ ਡਿਸਪਲੇ ਦੇਖੋ, ਕਲਰ ਤਾਂ ਦੇਖੋ, ਮੈਚਿੰਗ ਕੀ ਸੋਹਣੀ ਲੱਗਦੀ ਹੈ।
ਹੂੰ
ਮੈਂ ਕਹਿੰਦੇ ਰੋਪੜ ਹੀ ਫਿਰੂੰਗਾ, ਮੈਂ ਇਕੱਲਾ ਹੀ ਦਿਖੂੰਗਾ।
ਹੂੰ
ਆਹ ਲੈ ਲਓ, ਆਹ ਪੀਸ ਬਹੁਤ ਸੋਹਣਾ, ਸੋਬਰ ਹੈ, ਸਿੰਪਲ ਹੈ ਤੇ ਕੱਪੜੇ ਕੁਆਲਿਟੀ ਹੈ।
ਜਿੱਦਾਂ ਜਸਮੀਨ ਨਹੀਂ ਲੈ ਗਏ ਤੇ ਉਹ ਕੱਪੜਾ ਨਹੀਂ ਆਇਆ।
ਮੈਨੂੰ ਪਤਾ ਨਹੀਂ ਲੱਗ ਰਿਹਾ ਕਿਹੜੇ ਲੈ ਗਏ, ਮੈਨੂੰ ਯਾਦ ਨਹੀਂ।
ਆਹੀ ਤੁਹਾਨੂੰ ਮੈਂ ਦਿਖਾਇਆ ਨੀ ਹਾਂ ਹਾਂ, ਆਸਟ੍ਰੇਲੀਆ ਲਿਖਿਆ ਹੋਇਆ
ਉਹ ਇਹ ਸ਼ਰਟ ਆਸਟ੍ਰੇਲੀਆ ਲਿਖਿਆ ਵਾ ਉਹਦੇ ਪਰੇ, ਦਿਖਾਓ ਦਿਖਾਓ
ਟੀ-ਸ਼ਰਟ ਕਾਲਰ ਵਾਲੀ ਆ,
ਨਹੀਂ, ਕਾਲਰ ਤੋਂ ਬਿਨਾਂ।
ਇਹ ਯਾਰ, ਰੀਲ ਦਿਖਾ ਦਿਓ, ਫੇਰ ਸਮਝ ਲੈਣਾ ਵੀਰੇ ਨੇ।
ਬਹੁਤ ਸੋਹਣਾ ਕੱਪੜਾ।
ਮੈਨੂੰ ਫੋਟੋ ਦਿਖਾਓ, ਮੈਨੂੰ ਏਦਾਂ ਕੁਛ ਨਹੀਂ ਪਤਾ ਲੱਗਿਆ।
ਹਾਂ, ਕਿਉਂਕਿ ਕੱਦੀ ਲੈ ਕੇ ਗਏ ਵੇ ਆ ਨਾ।
ਅੱਛਾ, ਗੋਲ ਗਲੇ ਸਿੰਪਲ ਦੀ ਸ਼ਰਟ ਹੈ, ਇਹਦੇ ਨਾਲ ਦੀ ਹੈ ਇੱਦਾਂ।
ਹੂੰ
ਇਹ ਹੁਣ ਭਾਜੀ ਹੁਣ ਨਹੀਂ ਆਉਂਦੇ ਆਰਟੀਕਲ ਏਦਾਂ ਤਾਂ।
ਲੈ ਦੱਸ ਜਸਮੀਨ ਕਿਆ ਇਹ?
ਪਿਛਲੇ ਸਾਲ, ਇਹ ਪਿਛਲੇ ਸਾਲ ਦਾ ਆਰਟੀਕਲ ਆ, ਉਹਦੇ ਹਫਤੇ ਬਾਅਦ ਆਈਟਮ ਚੇਂਜ ਹੋ ਜਾਂਦੀ ਪਿਛਲੇ ਸਾਲ ਦੇ ਆਰਟੀਕਲ।
ਫੇ ਮੈਂ ਹੁਣ ਮੈਂ ਕਿਹਾ ਵੀਰੇ ਨੂੰ ਵੀ ਜੇ ਮੇਰਾ ਮਾਮਾ ਆਊਗਾ ਕੁਛ ਨਾ ਦਿਖਾਈ। ਇਹ ਵੀ ਗੱਲ ਦੇਖੋ, ਇਹ ਵੀ ਗੱਲ ਦੇਖੋ
ਮੈਂ ਨਹੀਂ ਮੰਨਦਾ ਵੀ ਪਿਛਲੇ ਸਾਲ ਦਾ ਯਾਰ, ਇਹ ਤਾਂ ਹੁਣ ਤੱਕ ਮੈਂ ਕਦੇ ਦੇਖੇ ਨਹੀਂ ਕਦੇ ਪਾਇਆ ਹੋਇਆ
ਮੈਂ ਵੇਚਿਆ, ਮੈਨੂੰ ਪਤਾ ਨਾ।
ਯਾਰ।
ਯਾਰ, ਉਹਨੇ ਤਾਂ ਆਪਣੀ ਚੀਜ਼ ਦੇਣੀ ਆ ਵੀਰੇ ਨੇ। ਉਹਨੂੰ ਕਿਹਾ ਹੈ ਰੱਖ ਕੇ, ਉਹਨੇ ਕਿਆ ਕਰਨਾ ਰੱਖ ਕੇ, ਕਿਉਂ ਵੀ ਵੀਰੇ?
ਹਾਂ, ਮੈਂ ਮੈਂ ਉਹੀ ਗੱਲ ਤੁਹਾਨੂੰ ਕਹਿ ਰਿਹਾ ਕਿ ਮੇਰੇ ਕੋਲ ਤਾਂ ਆਈਟਮ ਚੇਂਜ ਹੋਈ ਨਹੀਂ, ਹਫਤੇ ਬਾਅਦ ਆਈਟਮ ਚੇਂਜ, ਰੈਡੀਮੇਡ ਦਾ ਸਿਸਟਮ ਹੀ ਹੁਣ ਏਦਾਂ, ਹਫਤੇ ਬਾਅਦ ਆਈਟਮ ਚੇਂਜ ਹੋ ਜਾਂਦੀ। ਆਹ ਆਈਟਮ ਲੈ ਲਓ, ਉਹਦੇ ਅੰਦਰ ਉਹ ਚੀਜ਼ ਤਾਂ ਹੁਣ ਹੈ ਨਹੀਂ। ਉਹ 'ਚ ਆਹ ਸਿੰਪਲ ਸੋਬਰ ਪਈ ਹੈ ਵੀ ਡਰੋਪ ਸ਼ੋਲਡਰ, ਨਾਈਕੀ ਦਾ ਆਰਟੀਕਲ,
ਇਹਦੇ ਵਿੱਚ ਹੋਰ ਹੈ ਨਹੀਂ ਕਲਰ ਕੋਈ?
ਇਹ 'ਚ ਬਲੈਕ ਹੈ।
ਬਲੈਕ ਨੂੰ ਬਲੈਕ ਲਾ ਲੈਣਾ।
ਆਹ ਸੋਹਣਾ ਲੱਗਣਾ, ਤੁਸੀਂ ਦੇਖੋ ਸਹੀ, ਆਹ ਕੰਬੀਨੇਸ਼ਨ ਦੇਖੋ।
ਇਹ ਤਾਂ ਫਿਰ ਵਰਦੀ ਪਾ ਕੇ ਫਿਰੀ ਜਾਣਾ ਫਿਰ।
ਲੈ ਕਾਲਾ ਕਾਲਾ ਨਹੀਂ, ਕੁਛ ਹੋਰ ਮੈਡਮ ਸਾਨੂੰ ਆਪਸ਼ਨ ਤਾਂ ਦਿਖਾ ਦਿਓ, ਆਏ ਨਾ ਨਾ ਕਹੋ ਵੀ।
ਆਪਸ਼ਨ ਹੁਣ ਇਹ ਨਾ ਉੱਥੇ ਫਸੇ ਵੇ ਆ, ਹੁਣ ਆਪਸ਼ਨ ਛੱਡੂਗੇ ਤਾਂ ਹੀ ਅੱਗੇ ਚੱਲੂਗੇ।
ਦਿਖਾ ਦਿਓ ਨਾ ਫਿਰ,
ਉਹ ਪੈਚ ਵਾਲੇ ਤੁਸੀਂ ਲੈਣੇ ਨਹੀਂ, ਪਿੱਛੇ ਵਾਲੇ
ਦਿਖਾ ਦਿਓ। ਨਹੀਂ ਨਹੀਂ, ਜਸਮੀਨ ਉਹ ਸਟਿੱਕਰ ਦੇ ਪਿੱਛੇ ਤੇ ਗਰਮੀ ਕਰਕੇ ਨਾ ਚੁਭਣ ਲੱਗ ਜਾਂਦੇ ਆ।
ਮਾੜੀ ਜੀ ਕੱਢ ਕੇ ਤਾਂ ਦਿਖਾ ਦਿਓ। ਹਾਂ, ਪੈਚ ਵਾਲੇ ਰਹਿਣ ਦਿਓ, ਪੈਚ ਵਾਲਾ ਨਹੀਂ, ਨਾਰਮਲ ਕੋਈ ਸ਼ਰਟ ਹੀ ਨਹੀਂ ਹੁਣ।
ਨੋਰਮਲ ਵਿਕਦਾ ਨਹੀਂ ਨਾ, ਮੁੰਡੇ ਹੁਣ ਜ਼ਿਆਦਾ ਐਡਵਾਂਸ ਹੋ ਗਏ, ਵਿਹਲੇ ਹੋ ਗਏ ਨਾਲੇ ਐਡਵਾਂਸ ਹੋ ਗਏ। ਉਹ ਕੱਪੜੇ ਕੰਨੀ ਧਿਆਨ ਆ ਉਹਨਾਂ ਦਾ, ਕੰਮ ਕੁੰਮ ਕੰਨੀ ਧਿਆਨ ਕੋਈ ਨਹੀਂ ਹੈ।
ਹੂੰ
ਹੁਣ ਇੰਸਟਾਗ੍ਰਾਮ ਵਿਹਲਾ ਹੈ, ਇੰਸਟਾਗ੍ਰਾਮ ਕਰਦੇ ਕਰਦੇ ਸਾਨੂੰ ਭਾਜੀ ਆਹ ਚਾਹੀਦਾ, ਆਹ ਚਾਹੀਦਾ,
ਨਹੀਂ,
ਆ ਵੀ ਸਹੀ ਲੱਗਦੀ ਮਾਮਾ ਹੀ, ਨਿਊਯਾਰਕ ਵਾਲੀ, ਪਿੱਛੇ ਦੇਖਿਓ।
ਸਟਿੱਕਰ ਆ ਗਿਆ।
ਪਿੱਛੇ ਕੁਛ ਨਹੀਂ ਹੈ।
ਵੀਰੇ ਤੂੰ ਕਹੀ ਜਾਂਦਾ ਮਾਮਾ ਜਵਾਨ ਬਣਾਉਣਾ, ਤੂੰ ਹੁਣ ਆਪ ਦੇਖ ਲਾ।
ਉਹ ਮਾਮਾ ਜਵਾਨ ਆਪ ਨਹੀਂ ਹੁੰਦਾ, ਮੈਂ ਕਰਾਂ ਪਿੱਛੇ ਸਟਿੱਕਰ।
ਫੇ ਹੁਣ ਮੈਂ ਹੁਣ ਕਿਆ ਕਹਿਨੀ ਆ, ਮਾਮਾ ਨਹੀਂ ਜਵਾਨ ਹੋਣਾ ਚਾਹੁੰਦਾ। ਰਾਈਟ।
ਆਹ ਲੈ ਲੈਂਦੇ ਪੀਸ, ਆਹ ਸਭ ਤੋਂ ਬੈਸਟ ਹੈ ਜੇ ਅਗਰ ਦੇਖਣਾ ਵਾ। ਬਾਕੀ ਤਾਂ ਪੁੱਠਾ ਸਿੱਧਾ ਹੀ ਮਿਲਣਾ ਮੇਰੇ ਕੋਲ ਤੁਹਾਨੂੰ। ਸਕਿਨ ਕਲਰ ਆਹ ਕੰਬੀਨੇਸ਼ਨ ਤੁਹਾਡਾ ਬੈਸਟ ਹੈ। ਚੇਂਜ ਕਰ ਲਓ, ਉਹਦੇ ਨਾਲ ਦੀ ਆਈਟਮ ਤਾਂ ਸੇਮ ਮਿਲਣੇ ਤੋਂ ਰਹੀ, ਹੁਣ ਆਈਟਮ ਚੇਂਜ ਹੋ ਜਾਂਦੀ।
ਹੁਣ ਤਾਂ ਮੈਨੂੰ ਉਹੀ ਸਹੀ ਲੱਗਣ ਲੱਗ ਗਈ ਹੋਰਾਂ ਦੇ ਵੇਜ- ਉਹ ਦੂਸਰੀ ਵਾਲੀ ਜਿਹੜੀ ਤੁਸੀਂ ਦਿਖਾਈ ਆ।
ਉਹ ਸਕਿਨ ਵਾਲੀ ਲਓ, ਸੋਹਣੀ ਆ ਉਹ,
ਹਾਂ,
ਉਹ ਵਾਲੀ ਨਹੀਂ, ਮਤਲਬ ਜਿਹੜਾ ਹੁਣ ਕੱਢਿਆ ਵਾ ਤੁਸੀਂ ਵੀ ਉਹ ਬੈਸਟ ਲੱਗਣ ਲੱਗ ਗਿਆ ਹੋਰ ਆਪਣਾ ਤਫਣਾ ਤੋਂ ਇਲਾਵਾ।
ਉਹ ਵਾਲਾ। ਹੂੰ ਹੂੰ
ਬਹੁਤ ਤਰ੍ਹਾਂ ਦੀ ਬ੍ਰਾਂਡ ਆ, ਬਹੁਤ ਤਰ੍ਹਾਂ ਦੇ। ਹੁਣ ਮੇਰੇ ਵਰਗਾ ਹੁਣ ਖਬਰ ਕਿੰਨੇ ਕੁ ਵਰਗੇ ਆ
ਦੋ ਆਈਟਮਾਂ ਭਾਈ, ਆਈਟਮ ਰੈਡੀਮੇਡ ਦਾ ਤਾਂ ਗੰਦ ਪੈ ਗਿਆ ਜੈਂਟਸ ਕਾਊਂਟਰ ਦਾ ਖਾਸ ਕਰਕੇ।
ਹੂੰ
ਸਿੱਧੀ ਜੀ ਗੱਲ ਆ, ਦੋ ਪੀਸ ਹੁੰਦੇ ਨਹੀਂ, ਜਨਤਾ ਇੰਸਟਾਗ੍ਰਾਮ ਤੇ ਪਾ ਦਿੰਦੀ ਆ, ਮੁੰਡੇ ਪਾਗਲ ਹੋਏ ਘੁੰਮੀ ਜਾਂਦੇ, ਆਹ ਦੇ ਦੋ, ਆਹ ਦੇ ਦੋ।
ਮਿਲਦਾ ਹੈ ਨਹੀਂ,
ਉੱਪਰ ਮੁੰਡੇ ਹੈ ਵਿਹਲੇ, ਕੰਮ ਲੱਗੇ ਹੁਣ ਸਾਡੇ ਪੰਜਾਬੀ, ਖਾਸ ਕਰਕੇ ਪੰਜਾਬੀ ਕੰਮ ਤਾਂ ਕਰਦੇ ਨਹੀਂ।
ਹੂੰ ਰਾਈਟ।
ਮੁਸ਼ਕਲ ਹੋ ਗਿਆ।
ਹਾਂਜੀ,
ਹੁਣ ਦੇਖ ਲਓ ਫਿਰ ਕੀ ਕਰਨਾ।
ਆਈਟਮ ਚੇਂਜ ਕਰਨੀ ਪੈਣੀ, ਹੋਰ ਕੀ ਹੈ। ਉਹ ਪਿਆਰਾ ਪੀਸ ਆ ਭਾਈ, ਸੋਹਣਾ ਲੱਗਣਾ ਪਾਇਆ ਤਾਂ।
ਤੁਸੀਂ ਇੱਕ ਵਾਰੀ ਲਗਾ ਕੇ ਤਾਂ ਦੇਖ ਲਓ।
ਹਲੋ, ਏਦਾਂ ਦਾ ਕੁਝ ਪਾਉਣਾ ਨਹੀਂ ਨਾ ਤੁਸੀਂ, ਮੈਂ ਤਾਂ ਨਹੀਂ ਕੱਢ ਰਿਹਾ। ਮੈਨੂੰ ਪਤਾ ਤੁਸੀਂ ਦੇਸੀ ਆਈਟਮ ਲੈਣੀ ਹੈ। ਕੋਲਰ ਚ ਲੈਣੀ, ਕੋਲਰ ਚ ਦੇ ਦੋ।
ਦਿਖਾ ਦਿਓ।
ਦੇਖੋ,
ਆਪਾਂ ਜਿੰਨੇ ਦੇਸੀ ਵਧੀਆ ਪਾਉਂਦੇ ਆ ਕੱਪੜੇ ਯਾਰ, ਸੱਚੀ ਗੱਲ ਦੱਸਾਂ ਤੈਨੂੰ।
ਉਹ ਸਿੰਪਲ ਸੋਬਰ ਚ ਵਧੀਆ ਰਹਿੰਦਾ ਬੰਦਾ ਭਾਈ।
ਹੋਰ ਯਾਰ, ਜਾਣਾ ਕਿਤੇ ਹੁੰਦਾ ਨਹੀਂ,
ਅੱਛਾ,
ਗਰਾਊਂਡੇ ਜਾਣਾ ਹੁੰਦਾ।
ਗਰਾਊਂਡ ਜਾਣਾ ਹੁੰਦਾ ਮਾੜਾ ਮੋਟਾ, ਜਾਂ ਮਾੜਾ ਮੋਟਾ ਕਦੇ ਚਮਕੌਰ ਘੁੰਮ ਲਏ ਜਾਂ ਆਪਣਾ ਪਿੰਡ ਮਾਲਾ ਆ ਗਏ।
ਦੂਸਰੇ ਸਾਰੇ ਬਸ।
ਹਲੋ, ਆ ਵੀ ਧਿਆਨ ਰੱਖ
ਆਹ ਕਰੀਮ ਤਾਂ ਖਰਾਬ ਹੋਊਗਾ ਛੇਤੀ, ਇਹ ਛੇਤੀ ਖਰਾਬ ਹੋਊਗਾ ਕਰੀਮ।
ਵਾਹ,
ਹਲੋ ਆਹ ਪੀਸ ਹਲੋ
ਆਹ ਦੇਖ ਲਓ ਫਿਰ ਮਾਮਾ ਜੀ, ਆਹ ਸੋਹਣਾ ਹੈ। ਮਾਮਾ ਫਿਰ ਆਹ ਲੈ ਲਾ।
ਹਲੋ, ਬੇਜ ਕਲਰ ਆ ਵੀ ਸੋਹਣਾ ਪੀਸ ਆ, ਲਾਈਕਰਾ ਹੈ।
ਹੂੰ, ਹੁਣ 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 ਨਿਕਲ ਰਹੇ ਆ ਕੱਪੜੇ।
ਇਹ ਕੋਲਰ ਚ ਆ ਗਈ ਨਾ, ਗੋਲ ਗਲੇ ਦੇ ਅੰਦਰ ਵੈਰਾਈਟੀ ਕੁਛ ਹੋਰ ਸੀਗੀ।
ਹਾਂ, ਫਿਰ ਇਹ ਵੀ ਗੱਲ ਹੈ। ਮੀਂਹ ਪਿਆ ਸੀ ਰੋਪੜ?
ਨਹੀਂ, ਕੱਲ ਰਾਤ ਪਿਆ ਥੋੜਾ ਬਹੁਤਾ, ਕੱਲ ਰਾਤ ਝੱਖੜ ਬਹੁਤ ਚੱਲਿਆ।
ਆਹੋ। ਹੂੰ, ਬਹੁਤ ਹਨੇਰੀ ਆਈ।
ਮਾਲਾ ਕਿੰਨਾ ਕੁ ਦਾ ਆਇਆ?
ਗੋਲ ਗਲੇ
ਥੋੜਾ ਜਿਹਾ ਹੀ ਪਿਆ ਮਾਲਾ ਵੀ। ਹੂੰ, ਪੱਖੇ ਦੀ ਹਵਾ ਠੰਡੀ ਹੋ ਗਈ ਤੀ ਮਤਲਬ।
ਉੱਥੇ ਤਾਂ ਪੈ ਲਿਆ ਥੋੜਾ। ਹੂੰ।
ਆ ਵੀ ਕਲਰ ਬਹੁਤ ਸੋਹਣਾ,
ਨਹੀਂ, ਇਹ ਤਾਂ ਰਹਿਣ ਦੇ।
ਇਹ ਸੋਹਣਾ। ਦੇਖੋ ਹੁਣ ਕਰੋ ਸਿਲੈਕਟ ਫਿਰ। ਆਹ ਕਰ ਲਓ, ਉਹ ਵੀ ਘੈਂਟ ਆ,
ਕਰੋ ਫਿਰ।
ਚਲੋ, ਆਹ ਦੇਖ ਲੈਂਦੇ ਹਾਂ ਹਨਾ।
ਲਾਈਕਰਾ ਦੇ ਅੰਦਰ
ਹਾਂ, ਇੱਕ ਵਾਰੀ ਇੱਧਰ ਟਰਾਈ।
ਜੀਨ ਨਾਲ ਵੀ ਪੈ ਜਾਣੀ ਸਾਡੀ ਲੋਅਰ ਵੇ ਨਾਲ ਕਿਤੇ ਆਉਣਾ ਜਾਣਾ। ਹੁਣ ਹੁਣ ਹੇਮਕੁੰਟ ਸਾਹਿਬ ਦੀ ਯਾਤਰਾ ਸ਼ੁਰੂ ਹੋ ਗਈ ਹੈ, ਹੁਣ ਜਨਤਾ ਉਧਰ
ਹਾਂ
ਉਹ ਭਰਾਵਾ ਕਿੱਥੇ, ਇੱਥੇ ਚਮਕੌਰ ਤੇ ਰੋਪੜ ਤੱਕ ਆਉਣਾ ਮੁਸ਼ਕਲ ਹੋ ਜਾਂਦਾ।
ਨੂੰ ਸ਼ੋਪਿੰਗ ਕਰਦੀ ਵੀ ਹੈ।
ਆ
ਕਿਉਂ
ਬਹੁਤ ਕੰਮਾਂ ਕਾਰਾਂ ਕਰਕੇ ਬਿਜੀ ਰਹਿੰਦੇ ਆ ਜੀ।
ਉਹ ਰਹਿੰਦੇ ਜਰਨੈਲ ਜੀ ਰੋਪੜ ਦੇ, ਰੋਪੜ ਵਾਲੇ ਸਾਡੇ ਜਰਨੈਲ ਜੀ ਰੋਪੜ ਵਾਲੇ, ਰੋਪੜ ਥਾਣੇ ਤੋਂ ਰਿਟਾਇਰ ਹੋਏ।
ਜਰਨੈਲ
ਹੁਣ ਮੁੰਡਾ ਗਿਆ ਤਾਂ ਉਹਨਾਂ ਜਰਮਨ।
ਸਰਦਾਰ ਜਾ ਪਤਲਾ ਜਾ ਰੈਪਰ ਦਾ ਉਹ ਪਤਲਾ ਜਿਹਾ, ਛੋਟੀ ਇੰਨੀ ਇੱਥੇ ਦਾੜੀ ਆ, ਇੱਥੇ ਦਾੜੀ ਉਹਨਾਂ ਦੀ ਥੋੜੀ ਥੋੜੀ।
ਹਾਂ, ਕੋਠੀ ਪਾਈ ਆ। ਹਾਂ, ਕੋਠੀ ਪਾਈ ਆ ਰੈਪੋ ਦਾ। ਹਾਂ ਹਾਂ, ਵਾਇਰਲੈਸ, ਵਾਇਰਲੈਸ ਵਾਲੇ ਸੀਗੇ, ਵਾਇਰਲੈਸ। ਹਾਂ ਹਾਂ
ਵੀਰੇ, ਅਗਰ ਮੈਂ ਉਹ ਲੋਰ ਲੈਣੀ ਹੋਵੇ ਤਾਂ ਮੇਰੇ ਆਊਗੀ ਨਹੀਂ?
ਆਹ ਬੜਾ ਸਹੀ ਮਿਲ ਜੂਗਾ।
ਹਾਂ, ਦਿਖਾਇਓ ਮਾੜੀ ਜਿਹੀ। ਮੈਂ ਇਦਾਂ ਦੀ ਪਾਕਟ ਵਾਲੀ ਮੰਗਦੀ।
ਚਲੋ,
ਮੰਗਦੀ
ਜੇ ਖੁਸ਼ ਹੋ ਕੇ ਮਾਮਾ ਮੈਨੂੰ ਵੀ ਦਵਾ ਦੇਵੇ।
ਮੈਂ ਕਹਿਣ ਲੱਗਾ ਤਾਂ ਮਾਮੇ ਕੋਲ ਸ਼ੋਪਿੰਗ ਹੋ ਰਹੀ ਹੈ।
ਕੋਈ ਗੱਲ ਨਹੀਂ।
ਨਹੀਂ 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 ਨਹੀਂ, ਇਹਦੀ ਕਿੰਨੀ ਰੇਂਜ ਆ?
ਇਹ ਇੱਕ ਹਜ਼ਾਰ ਪੰਜਾਹ।
ਬਸ ਫਿਰ ਰਹਿਣ ਦੋ, ਉਨੀ ਮਹਿੰਗੀ ਥੋੜੀ ਲੈਣੀ ਆ। ਦੇਖੋ, ਕੋਈ ਸਿੰਪਲ ਜੀ ਦੇ ਦੇ ਮੈਨੂੰ, ਮੈਂ ਪਹਾੜਾਂ ਨੂੰ ਜਾਣਾ,
ਪਹਾੜਾਂ ਦੇ ਕਿੱਧਰ ਜਾ?
ਹਿਮਾਚਲ।
ਅੱਛਾ ਜੀ।
ਪਤਾ ਨਾ ਲੱਗੇ, ਬਸ ਤਿੰਨ ਚਾਰ ਸੌ ਦੀ ਰੇਂਜ ਤੱਕ ਲੈਣੀ ਮੈਂ, ਸੀਰੀਅਸਲੀ।
ਹੋ ਹੋ ਹੋ, ਤਿੰਨ ਚਾਰ ਸੌ, ਤਿੰਨ ਚਾਰ ਸੌ ਕੁਛ ਨਹੀਂ ਮਾਮਾ।
ਫੇਰ ਤਾਂ ਰਹਿਣ ਦੇ, ਫਿਰ ਮੈਨੂੰ ਬਾਹਰ ਰੇੜੀਆਂ ਵਾਲੇ ਟੱਕਰਨੇ ਪੈਣੇ। ਮੈਨੂੰ ਮਿਲ ਜ਼ਰੂਰ ਜਾਣੀ, ਮੈਂ ਤੁਹਾਨੂੰ ਦੱਸਤਾ।
ਆਹ ਪਿੱਛੇ ਸ਼ੋਪ ਹੈਗੀ ਆ, ਆਸ਼ੂ ਹੈਗਾ, ਉਹ ਤੋਂ ਉਹਦੇ ਕੋਲ ਜਾਓ, ਲੇਡੀਜ਼ ਵਾਲਾ ਸਮਾਨ ਉਹਦੇ ਕੋਲ।
ਓਕੇ।
ਉਹਦੇ ਕੋਲ ਨੋਰਮਲ ਸ਼ਾਇਦ ਮਿਲ ਜੂਵੇ ਤਿੰਨ ਚਾਰ ਸੌ ਤਾਂ ਨਹੀਂ, ਚਾਰ ਸੌ ਤਾਂ ਮਿਲ ਜੂਗੀ, ਚਾਰ ਪੰਜ ਸੌ ਦੀ।
ਨਹੀਂ, ਆਪਣੇ ਕੋਲ ਹੈ ਹੀ ਨਹੀਂ ਇਸ ਰੇਂਜ ਤੱਕ।
ਮੇਰੇ ਕੋਲ ਨਹੀਂ ਹਾਲੇ ਮੈਂ ਕਰਨਾ।
ਪੱਕੇ ਗਾਹਕਾਂ ਦਾ ਕੋਈ ਫਾਇਦਾ ਹੈ ਤੈਨੂੰ? ਕੋਈ ਫਾਇਦਾ ਨਹੀਂ।
ਨਹੀਂ, ਇਹ ਨਹੀਂ, ਛੱਡ ਦੋ।
ਲੇਡੀਜ਼ ਦਾ ਨਹੀਂ ਹੈਗਾ ਥੋੜੀ
ਨਹੀਂ
ਮੇਰੇ ਸੌ ਪੰਜਾਹ ਦਾ ਛੱਡੇ
ਜਿਹੀ।
ਨਹੀਂ, ਉਹ ਛੱਡ ਦਿੰਦਾ।
ਨਹੀਂ ਛੱਡਦੇ।
ਵੀਰ ਵੀਰ, ਦੇਖ ਲੈ ਹੁਣ ਮਾਮਾ ਕਿਆ ਕਹਿੰਦਾ, ਕੋਈ ਫਾਇਦਾ ਨਹੀਂ ਕਹਿੰਦਾ।
ਲੇਡੀਜ਼ ਦੇ ਔਰ ਜੈਂਟਸ ਮਾ ਬਹੁਤ ਫਰਕ। ਮਾਮੇ ਨੂੰ ਸਭ ਪਤਾ, ਮਾਮਾ ਹੰਡਿਆ ਬੰਦਾ ਦੱਸ।
ਚਲੋ ਫਿਰ ਹੁਣ ਤੁਸੀਂ ਆਹੀ ਲੈ ਲਓ, ਕੋਈ ਗੱਲ ਨਹੀਂ।
ਚਲੋ ਜੀ, ਅਸੀਂ ਮਾੜਾ ਮੋਟਾ ਰੇਟ ਕਰ ਦਈਏ ਆਪਾਂ ਮਿਲਦੇ ਆਪਾਂ ਤੁਹਾਨੂੰ।
ਕਰ ਲਈਏ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।